ਨੂੰ ਚਾਅ ਬਹੁਤ ਐਤਕੀਂ ਫੇਰ, ਕਿਉਂਕਿ ਸਾਨੂੰ ਕੈਂਡੀਡੇਟ ਇੱਕ ਇਹੋ ਜਿਹਾ ਮਿਲਿਆ ਹੈ, ਜਿਹੜਾ ਆਪਣੇ ਹਸਪਤਾਲ ਬੰਦ ਕਰਕੇ 13 ਮਹੀਨੇ ਜਦੋਂ ਕਿਸਾਨ ਅੰਦੋਲਨ ਚੱਲਿਆ, ਦਿੱਲੀ ਦੀਆਂ ਬਾਰੂਆਂ ਤੇ ਸਾਡਾ ਸਾਥ ਦਿੱਤਾ ਅਤੇ ਸੇਵਾ ਕੀਤੀ। ਜਿਸ ਤਰ੍ਹਾਂ ਆਪਾਂ ਆਪਣਾ 2022 ਚ ਆਪਣਾ ਸੀਐਮ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਚੁਣਿਆ ਹੈ, ਹਲਕੇ ਦੇ ਵਿਧਾਇਕ ਨੂੰ ਚੁਣਿਆ ਆਪਾਂ, ਜੋ ਸਾਡੇ ਦੁੱਖ ਸੁੱਖ ਦੇ ਸਾਂਝੀ ਹੈ। ਹਲਕੇ ਦੀਆਂ ਸਮੱਸਿਆ ਬਾਰੇ ਵਿਧਾਇਕ ਸਾਹਿਬ ਬੜੀ ਖੂਬੀ ਨਾਲ ਆਪਣਾ ਕੰਮ ਕਰ ਰਹੇ ਹੈ। ਹੁਣ ਲੋਕ ਸਭਾ ਦੇ ਵਿੱਚੋਂ ਵੀ ਬਹੁਤ ਜਿਹੜਾ ਆਪਣਾ ਪੈਸਾ ਹੈ, ਮੋਦੀ ਸਰਕਾਰ ਨੇ ਦੱਬਿਆ ਹੋਇਆ, ਉਹਨੂੰ ਕਢਾਉਣ ਦੇ ਲਈ ਡਾਕਟਰ ਬਲਬੀਰ ਜੀ ਨੂੰ ਲੋਕ ਸਭਾ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸ਼ੁਤਰਾਣਾ, ਉਹ ਆਪਣੇ ਵਿਚਾਰ ਤੁਹਾਡੇ ਦਰਮਿਆਨ ਰੱਖਣਗੇ। ਐਮਐਲਏ ਸਾਹਿਬ।